ایک واری سٹیج تو اتر جی سکھی سن چھتر چھتر نہ پہن تو مڑ کے سٹیج تے چڑھنا کی پتہ پرماتما نے لکھے ہی اے سیگا کہ رہنی سٹیجاں تے ہے بس بہت سارے کلاکار اتے پرفارم کر کے گئے ہیں جج سجان بیٹھے نے انہوں نے فیصلہ کرنا کوئی فرسٹ آوگا کوئی سیکنڈ آوگا کوئی کونسلیشن ਪ੍ਰਾਈਜ਼ ਲੈ ਕੇ ਜਾਊਗਾ ਕਿਸੇ ਨੰ ਵਿੰਡਿਊਲ ਪ੍ਰਾਈਜ਼ ਮਿਲੂਗਾ ਇੱਥੇ ਆ ਕੇ ਪਰਫਾਰਮ ਕਰਨਾ ਹੀ ਬਹੁਤ ਵੱਡੀ ਗੱਲ ਹੈ ਜੀ ਬਾਹਰ ਬਹਿ ਕੇ ਹੂਟਿੰਗ ਕਰਨਾ ਜਦ ਕਿਸੇ ਨੂੰ ਮਤਲਬ ਤਾਰੀਆਂ ਮਾਰਨਾ ਇਹ ਬਹੁਤ ਸੌਖਾ ਕੰਮ ਹੈ ਉਹਨਾਂ ਨੇ ਕੋਈ ਲੁੱਡੀ ਅੱਜ ਦੀ ਪਾਈ ਉਹ ਇਹ ਦੇਖੋ ਕਿ ਉਹ ਲੁੱਡੀ ਕਰਕੇ ਕਿੰਨੇ ਦਿਨਾਂ ਦੀਆਂ ਛੁੱਟੀਆਂ ਲਈ ਆਉਣ ਗਿਆ ਕਿੰਨੀਆਂ ਹਾਇਸਲਾ ਕਿਤੇ ਆਉਣ ਗਿਆ ਉਹਨਾਂ ਦੇ ਸੁਪਨਿਆਂ ਦੇ ਵਿੱਚ ਵੀ ਉਹਨਾਂ ਦੇ ਸਟੈਪ ਯਾਦ ਆਉਂਦੇ ਹੋਣਗੇ ਉਹਨਾਂ ਨੂੰ ਫੇਰ じゃ ਕਿਹਜ ਪਰਫਾਰਮੈਂਸ ਹੋਈ ਹੈ 4 ਸਾਲ ਐਥਲੀਟ ਖਿਡਾਰੀ ਤਿਆਰੀ ਕਰਦੇ ਆ 올림픽 ਦੀ ਫੈਸਲਾ 10 ਸੈਕਿੰਡ ਚ ਹੋ ਜਾਂਦਾ 100 ਮੀਟਰ ਦਾ ਤਾਂ 10 ਸੈਕਿੰਡ ਤੋਂ ਵੀ ਘੱਟ ਚ ਹੋ ਜਾਂਦਾ ਕਿ 10 ਸੈਕਿੰਡ ਚ ਹੋ ਜਾਂਦਾ ਕਿ ਦਾ 2 ਮਿੰਟ ਚ ਹੋ ਜਾਂਦਾ ਤਿਆਰੀ 4 ਸਾਲ ਦੀ ਤੇ ਨਤੀਜਾ 10 ਸੈਕਿੰਡ ਚ ਉਹ ਦਿਨ ਕਿਤੇ ਚੰਗਾ ਚੜ ਜੇ ਬੱਲੇ ਬੱਲੇ ਨਹੀਂ ਤਾਂ ਫਿਰ ਅਗਲੇ 4 ਸਾਲ ਤੇ ਚੰਦੀ ਹੈ ਵੈਲਾ ਮੈਂ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਤੁਸੀਂ ਆਪਣੇ ਬਾਰੇ ਕੀ ਕਹਿਣਾ ਚਾਹੋਗੇ ਮੈਂ ਕਿਹਾ ਮੈਂ ਆਪਣੇ ਬਾਰੇ ਹੁਣ ਕੀ ਕਹਾਂ ਕਹਿੰਦੇ ਨਹੀਂ ਕੁਝ ਤਾਂ ਕਹੋ ਮੈਂ ਕਿਹਾ ਮੈਂ ਆਪਣੇ ਬਾਰੇ ਇਹੀ ਕਹੂੰਗਾ ਜੇ ਮੈਂ ਦੇਖਾਂ ਆਪਣੇ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਵੱਲੇ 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 ਆਬਲਿਕਾ ਲੋਕ ਨੇ ਕਰਾਤੀ ਦਕਰਾਤੀ ਸਭ ਜਬ ਬਹੁਤ ਸਾਰੇ ਟੀਮਾਂ ਜਿਹੜੀਆਂ ਫਸਟ ਆਉਣ ਗਿਆ ਮੈਂ ਉਹਨਾਂ ਨੂੰ ਅਡਵਾਂਸ ਚ ਵਧਾਈ ਦਿਨਾ ਤੁਸੀਂ ਜਿੱਤੇ ਤੁਹਾਨੂੰ ਵਧਾਈ ਪਰ ਨਾਲ ਇੱਕ ਸਲਾਹ ਵੀ ਦਿੰਨਾ ਹੱਸਟਾ ਕੇ ਹੰਕਾਰ ਨਹੀਂ ਕਰਨਾ ਕਿਉਂਕਿ ਫਸਟ ਆਨ ਵਾਲੇ ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ ਹੈ ਘੱਟੋ ਘੱਟ ਜੇ ਉਹ ਨਾ ਹੁੰਦੇ ਮੁਕਾਬਲਾ ਹੀ ਨਹੀਂ ਹੋਣਾ ਸੀ ਪਰਫਾਰਮ ਕਰੋ ਆਪਣੇ ਵੱਲੋਂ ਬੈਸਟ ਕਰੋ ਬਾਕੀ ਜੱਜ ਸਾਹਿਬਾਨ ਤੇ ਛੱਡ ਦੋ ਅ ਕੱਲ ਨੂੰ ਜਿੱਤ ਜੋਗੇ ਕੋਈ ਟੀਮ ਅੱਜ ਹਾਰ ਜਾਂਦੀ ਅਗਲੇ ਦਿਨ ਜਿੱਤ ਜਾਂਦੀ ਹੈ ਕੋਈ ਟੀਮ ਅਗਲੇ ਦਿਨ ਹਾਰ ਜਾਂਦੀ ਉਹਦੋਂ ਅਗਲੇ ਦਿਨ ਜਿੱਤ ਜਾਂਦੀ ਹੈ ਜਿੱਤ ਹਾਰ ਮੈਟਰ ਨਹੀਂ ਕਰਦੀ ਤੁਹਾਡੀ ਪਰਫਾਰਮੈਂਸ ਮੈਟਰ ਕਰਦੀ ਹੈ ਮੈਂ ਪਹਿਲੀ ਇਲੈਕਸ਼ਨ ਹਾਰਿਆ ਹੋਇਆ ਹਾਂ ਜੀ 2012 ਚ ਲਹਿਰੇ ਕਾਗੇ ਤੋਂ ਮਨਪ੍ਰੀਤ ਬਾਦਲ ਦੀ ਪਾਰਟੀ ਵੱਲੋਂ ਹਾਰਿਆ ਹੋਇਆ ਹਾਂ ਜੀ ਮੈਂ ਹਾਰਿਆ ਨਹੀਂ ਮੈਂ ਕਿਹਾ ਨਹੀਂ ਜੇ ਹੁਣ ਲੱਗੇ ਤਾਂ ਲੱਗੇ 2 ਸਾਲਾਂ ਬਾਅਦ 2014 ਚ ਉਸੇ ਇਲਾਕੇ ਚੋਂ 2 ਲੱਖ 25000 ਤੇ ਮੈਂ ਮੈਂਬਰ ਪਾਰਲੀਮੈਂਟ ਜਿੱਤ ਗਿਆ ਹਾਂ ਤੁਹਾਡੇ ਚ ਬਹੁਤ ਸਾਰੇ ਸਟੂਡੈਂਟ ਬੈਠੇ ਆ ਬੱਚੇ-ਬੱਚੀਆਂ ਬੈਠੇ ਆ ਫਿਊਚਰ ਬੈਠਾ ਦੇਖਦਾ ਕਈ ਵਾਰੀ ਨੰਬਰ ਨਹੀਂ ਆਉਂਦੇ ਖਾਸ ਤੌਰ ਤੇ ਕੁੜੀਆਂ ਨੂੰ ਮੈਂ ਕਹਿਣਾ ਚਾਹਣਾ ਨੰਬਰ ਪ੍ਰੋਪਰ ਨਹੀਂ ਆਉਂਦੇ ਜਾਂ ਜਿੰਨਾ ਪਰਸੈਂਟੇਜ ਸੋਚਿਆ ਹੁੰਦਾ ਬਹੁਤ ਛੇਤੀ ਦਿਲ ਛੱਡ ਜਾਂਦੀਆਂ ਕੁੜੀਆਂ ਖਾਸ ਤੌਰ ਤੇ ਉਹ ਪੇਪਰ ਦੇਣ ਵਾਲੇ ਦਿਨ ਰੋਣ ਲੱਗ ਜਾਂਦੀਆਂ ਨੇ ਜਿਉ ਔਖਾ ਆ ਜੇ ਰੋਣ ਲੱਗੇ ਨਹੀਂ ਅੱਛਾ 98% ਨੰਬਰ ਆ ਜਾਣ ਤਾਂ ਵੀ ਗਾਲਾਂ ਕੱਢਦੀਆਂ ਕੀ ਹੈ ਪਤਾ ਨਹੀਂ ਕੌਣ ਖੜੂਸ ਕੰਜੂਸ ਮੱਖੀ ਚੂਸ ਬੈਠਾ था ਦੋ ਨੰਬਰ ਹੋਰ ਦੇਤਾ ਦੀਪਿਕਾ ਸੇ ਜ਼ਿਆਦਾ ਹੋ ਜਾਂਦੇ ਐਤੇ ਸਾਡੇ ਜਿਗਰੇ ਦੇਖੋ ਜੀ 40 ਨੰਬਰ ਆ ਜਾਣ ਦੁਆਵਾਂ ਦਿੰਨੇ ਆ ਪਤਾ ਨਹੀਂ ਕਿਹੜਾ ਰੱਬ ਦਾ ਬੰਦਾ ਬੈਠਾ ਸੀ ਕਰਕੇ 33 ਦੇ ਆਏ ਸੀ ਆ 7 ਨੰਬਰ ਕਿੱਥੋਂ ਦੇਤੇ ਓਏ ਕੁਝ ਨਹੀਂ ਹੁੰਦਾ Just chill. زندگی نمبر ہی نہیں ہوں کچھ بھی نمبر آن گے پھر آئے نا نا. کچھ نہیں کرو او اٹھارہ ستارہ سال کوئی سامیدہ نہیں اگلے اٹھارہ سال پڑھائی چ جاندے جاتے ہیں گا ہاں پھر نہیں سامیدہ کوئی کفیز نے ਇਸ ਕਰਕੇ ਮੈਂ ਕਹਿਣਾ ਕਿ ਆ ਜਿਹੜੇ ਦਿਨ ਨੇ ਤੁਹਾਡੇ 골ਡਨ ਡੇਜ਼ ਨੇ ਇੰਜੋਏ ਕਰੋ ਇੱਥੇ ਆ ਜਿਹੜੇ ਮੁੰਡੇ ਪਰਫਾਰਮ ਕਰਕੇ ਕੁੜੀਆਂ ਪਰਫਾਰਮ ਕਰਕੇ ਗਈਆਂ ਉਹਨਾਂ ਦੇ ਵੀ ਉਸ ਤੋਂ ਬਾਅਦ ਵਿਆਹੀਆਂ ਜਾਣਗੀਆਂ ਮੁੰਡੇ ਵਿਆਹੇ ਜਾਣਗੇ ਇਹਨਾਂ ਦੀਆਂ ਵੀਡੀਓ ਆਇਆ ਕਰਨਗੀਆਂ ਫਿਰ ਅੱਜ ਪਹਿਲਾ ਬਰਥਡੇ ਬੇਵੀ ਦਾ ਹੈਨਾ ਫਿਰ ਫੇਸਬੁੱਕ ਤੇ ਭਾਲੀ ਜਾਓਗੇ ਇੱਕ ਦੂਜੇ ਨੂੰ ਅੱਜ ਜਦੋਂ ਇੱਥੇ ਨੇ ਇੱਥੇ ਮਿਲ ਲੋ ਇਹਨਾਂ ਨੂੰ ਫਿਰ ਫੇਸ ਫੇਸਬੁਕ ਤਾਂ ਕਾਹਦੀ ਕਲੇਸ਼ ਮੁਕੀ ਆ ਹੁਣ ਤਾਂ 100 ਰੌਲੇ ਸਿਆਪਿਆਂ ਚ ਪੈ ਜਾਓਗੇ ਜੋ ਸਿਆਣੇ ਕਹਿੰਦੇ ਆ ਪਾਸਟ ਇਜ਼ ਪਾਸਟ ਇਵਨ ਗੋਡ ਕਾਂਟ ਚੇਂਜ ਪਾਸਟ ਜਿਹੜੀ ਲੰਘ ਗਈ ਕੱਲ ਉਹਨੂੰ ਕੋਈ ਬਦਲ ਨਹੀਂ ਸਕਦਾ ਆਉਣ ਵਾਲੀ ਦਾ ਪਤਾ ਨਹੀਂ ਜਿਹੜੀ ਅੱਜ ਹੈ ਉਹਨੂੰ ਤਾਂ ਜਿਉਇਆ ਕਰੋ ਜਿੰਨੂੰ ਜੁਆਆ ਕਰੋ ਜੋ ਅੱਜ ਹੋ ਰਿਹਾ ਹੈ ਅਗਲਿਆਂ ਦੀ ਚਿੰਤਾ 'ਚ ਅੱਜ ਵਾਲਾ ਖਰਾਬ ਕਰ ਲਾਂਗੇ ਕਰੀ ਜਾਂਦੇ ਲੋਕ ਠੱਗੀਆਂ 'ਚ ਮਰੀ ਜਾਂਦੇ ਆ ਬੜੇ ਕਪਲੇ ਕਰੀ ਜਾਂਦੇ ਰਹਿੰਦੇ ਆ ਜੁਆਕਾਂ ਦਾ ਕੁਝ ਕਰ ਜੀਏ اصل ਜੁਆਕਾਂ ਨੂੰ ਵੀ ਛੱਡ ਦਿਓ ਕੁਝ ਕਰਨ ਵਾਸਤੇ ਔਰ ਜੁਆਕ ਇਹ ਜੇ ਨਿਕਲਦੇ ਪਹਿਲੀ ਵਰਸੀ ਮਨਾਉਣ ਨੂੰ ਪੈਸੇ ਨਹੀਂ ਹੁੰਦੇ ਕਰੋ ਮੁਹੰਮਦ মিয়া ਬਖਸ਼ ਲਿਖਦੇ ਨੇ ਜਿੰਨਾ ਪਿੱਛੇ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ ਜਿੰਨਾ ਪਿੱਛੇ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ ਪੈਰ ਪਸਾਰ ਪਿਆ ਵਿੱਚ ਵੇੜੇ ਚੱਕੋ ਚੱਕੋ ਕਰਦੇ ਕੰਟਾ ਨਹੀਂ ਰੱਖਦੇ ਡੈੱਡ ਬੋਡੀ ਨੂੰ ਕੰਟਾ ਨਹੀਂ ਰੱਖਦੇ ਉਹ ਕਹਿੰਦੇ ਮੁੱਲਾਂਪੁਰ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆ ਜੂ ਤੇਰਾ ਚੱਕੀਏ ਜੇ ਥੋੜੀ ਘੰਟੇ ਹੀ ਵੈਲਿਊ ਹੈ ਨਹੀਂ ਕਾਦੇ ਬਾਤ ਤੇ ਯਾਰ ਪਾਪਕ ਮਾਈ ਜਾਂਨੇ ਲੋਕਾਂ ਨਗਰੀ ਬਣਾ ਲੜੀ ਜਾਂਨੇ ਹਸਨ ਖੇਡਨ ਮਨ ਕਾ ਚੋ ਗੁਰਬਾਨੀ ਚ ਲਿਖਿਆ ਸੋ ਬੜਾ ਸੋਹਣਾ ਝੁੰਮਰ ਬੜੀ ਸੁਣੀ ਲੁੱਡੀ ਬੜਾ ਸੋਹਣਾ ਫੋਕ ఆర్ਕੈਸਟਰਾ ਚੱਲ ਰਿਹਾ ਫਸਟ ਸੈਕੰਡ ਆਉਣਗੇ ਖੁਸ਼ੀਆਂ ਹੋਣਗੀਆਂ ਮੈਂ ਖੁਦ ਯੂਥ ਫੈਸਟੀਵਲਾਂ ਚੋਂ ਨਿਕਲੇ ਆਇਆ ਹਾਂ ਮੈਂ ਤੁਹਾਨੂੰ ਜੇ ਤੁਹਾਡੀ ਇਜਾਜ਼ਤ ਹੋਵੇ ਇੱਕ ਤੋਂ ਇਹੋ ਜਿਹੀਆਂ ਗੱਲਾਂ ਸ਼ੇਅਰ ਕਰਾਂ ਜਿਹੜੀਆਂ ਮੈਂ ਕਦੇ ਵੀ ਨਹੀਂ ਦੱਸੀਆਂ ਕਰਮਜੀਤ ਆ ਬੈਠਾ ਕਰਮਜੀਤ ਪਤਾ ਹੁਣ ਬਾਪੂ ਮੇਰਾ ਸੈਂਸ ਮਾਸਟਰ ਐਮਏ ਬੀਐਸਸੀ ਬੀਐਡ ਮੈਂ ਹੁਣ ਸਨਾਮ ਕਾਲਜ ਆ ਕੇ ਆ ਜਿਹੜੇ ਕਲਚਰ ਪ੍ਰੋਗਰਾਮਾਂ 'ਚ ਪੈ ਗਿਆ ਉਹੀ ਹੋਇਆ ਜੋ ਹਰੇਕ ਨਾ ਹੁੰਦਾ ਕੁੱਟ ਪਈ ਕਰਿਆ ਕੇ ਕਹਿੰਦੇ ਇਹ ਕੰਮ ਨਹੀਂ ਕਰਨਾ ਪਹਿਲਾਂ ਪੜਾ ਮੇਰੇ ਕੀੜਾ ਅੰਦਰ ਹੋਰ ਕੋਈ ਬਾਪੂ ਕਹਿੰਦਾ ਵੀ ਨਹੀਂ ਪੜਨਾ ਪਹਿਲਾਂ ਪੜ ਕੇ ਆ ਬਣਾ ਫੇਰ ਦੇਖ ਲਈ ਚਲੋ ਸਾਲਕ ਬੰਦ ਰਿਹਾ ਸਟੇਜਾਂ ਤੇ ਜਾਣਾ ਬੰਦ ਰਿਹਾ ਚੋਰੀਆਂ ਜਾਣ ਲੱਗਿਆ ਫਿਰ ਮੈਂ ਕਰਮਜੀਤ ਮੈਨੂੰ ਮਿਲ ਗਿਆ ਮੈਂ ਕਿਹਾ ਬਾਈ ਮੈਨੂੰ ਦੱਸ ਦਿਆ ਕਰ ਯਾਰ ਕਹਣਾ ਚੱਲਿਆ ਕਰਾਂ ਇਕੱਠੇ ਹੁਣ ਚੋਰੀਓ ਜਾਣ ਤਾਂ ਲੱਗ ਗਿਆ ਉੱਥੇ ਜਾ ਕੇ ਜਿੱਤ ਜਾ ਕਰੀਏ ਸੀ ਜਿੱਤ ਜਾ ਕਰੀਏ ਤੇ ਟਰੋਫੀ ਮਿਲ ਜਿਆ ਕਰੇ ਹੁਣ ਮੈਨੂੰ ਚਿੰਤਾ ਇਸ ਗੱਲ ਦੀ ਮੈਨੂੰ ਖੁਸ਼ੀ ਇਸ ਗੱਲ ਦੀ ਨਹੀਂ ਕਿ ਆਪਾਂ ਫਸਟ ਆ ਗਏ ਜਾਂ ਟਰੋਫੀ ਮਿਲ ਗਈ ਮੈਨੂੰ ਚਿੰਤਾ ਇਹ ਦੀ ਟਰੋਫੀ ਕਿੱਥੇ ਰੱਖਾਂਗੇ ਘਰੇ ਹੁਣ ਜਾ ਕੇ ਬਾਪੂ ਫੇਰ ਕੋਟੂ ਫੇਰ ਜਾਣ ਲੱਗਿਆ ਯਕੀਨ ਮੰਨਿਓ ਬੱਸ ਦੇ ਵਿੱਚ ਜਾਂਦੇ ਕੋਈ ਮਲੇਰ ਕੋਟ ਲਿਆਉ ਕਦੇ ਐਸਡੀ ਕਾਲਜ ਬਰਨਾਲੇ ਤੋਂ ਕਦੇ ਸ਼ਿਵਾਲਿਕ ਕਾਲਜ ਨਿਆਣੰਗਲ ਤੋਂ ਬੱਸ ਚ ਜਾਂਦੇ ਟਰੋਫੀ ਹੱਥ ਚ ਵੜੀ ਹੁੰਦੀ ਕੋਈ ਨਾਲ ਦੀ ਸਵਾਰੀ ਕਹਿ ਦਿੰਦੀ ਬੜੀ ਸੋਹਣੀ ਟਰੋਫੀ ਹੈ ਜੀ ਕਿੱਥੋਂ ਜਿੱਤੀ ਹੈ ਮੈਂ ਕਹਾਂ ਜੀ ਇੱਥੋਂ ਜਿੱਤੀ ਹੈ ਬੜੀ ਸੋਹਣੀ ਮੈਂ ਭਰਾ ਤੂੰ ਲੈ ਜਾ ਸੌਂ ਲੱਗੇ ਹੁਣ ਉਹਨਾਂ ਨੂੰ ਪਤਾ ਹੋਊਗਾ ਹੁਣ ਮੈਨੂੰ ਪਛਾਣਨ ਲੱਗੇ ਉਹਨਾਂ ਨੇ ਬਾਅਦ ਚ ਤੇ ਮੇਰੀਆਂ ਪਤਾ ਨਹੀਂ ਕਿੰਨੀਆਂ ਕ ਟਰਾਫੀਆਂ ਕਿਸੇ ਹੋਰ ਦੇ ਘਰ ਹੀ ਪਈਆਂ ਨੇ ਪਰ ਮੇਰਾ ਮਕਸਦ ਟਰਾਫੀ ਨਹੀਂ ਸੀ ਮੇਰਾ ਮਕਸਦ ਪਰਫਾਰਮੈਂਸ ਸੀ ਇੱਥੇ ਫਸਟ ਆ ਕੇ ਟਰਾਫੀ ਜਿੱਦੇ ਮਰਜ਼ੀ ਘਰੇ ਪਈ ਹੋਵੇ ਤੁਸੀਂ ਲੋਕਾਂ ਦੀ ਦਾਦ ਲੈ ਲਈ ਬਸ ਪਬਲਿਕ ਵੱਲੋਂ ਤੁਸੀਂ ਜਿੱਤ ਗਏ ਤਾਂ ਉਹ ਤੋਂ ਵੱਡੀ ਟਰਾਫੀ ਕੋਈ ਨਹੀਂ ਹੈ ਕਈ ਵਾਰੀ ਪਬਲਿਕ ਤਾੜੀਆਂ ਮਾਰ ਦਿੰਦੀ ਹੈ ਪੱਜਾ ਜੀ ਸਹਿਬਾਨ ਫੈਸਲਾ ਕੋਈ ਹੋਰ ਦੇ ਦਿੰਦੇ ਨੇ ਪਰ ਮੈਂ ਤਾਂ ਪਬਲਿਕ ਦੇ ਫੈਸਲੇ ਨੂੰ ਮੰਨਦਾ ਹਾਈ ਕੋਰਟ ਦਾ ਸੁਪਰੀਮ ਕੋਰਟ ਦਾ ਵੀ ਫੈਸਲੇ ਕਈ ਵਾਰੀ ਐਦਾਂ ਦੇ ਦੇ ਦਿੰਦੇ ਆ ਸੋ ਜਿੱਥੇ ਜਿਹੜਾ ਪਬਲਿਕ ਹੈ ਉਹ ਤੋਂ ਵੱਡਾ ਕੋਈ ਅਮਰੀਕਾ ਦਾ ਅਵਾਰਡ ਹੀ ਹੈ ਨਹੀਂ ਕੋਈ ਦੂਜਾ ਜਿੰਨੇ ਮਰਜ਼ੀ ਵੱਡੇ ਬਣ ਜਾਓ ਆਪਿਆਂ ਦੇ ਨਾਲ ਰਿਹਾ ਕਰੋ ਆਪਣਿਆਂ ਦੇ ਨਾਲ ਰਿਹਾ ਕਰੋ ਤੁਹਾਡੇ ਪਿੰਡ ਦੇ ਦੋਸਤ ਤੁਹਾਡੇ ਪੁਰਾਣੇ ਦੋਸਤ ਤੁਹਾਡੇ ਟੀਚਰ ਤੁਹਾਡੇ ਮਾਪੇ ਤੁਹਾਡੇ ਰਿਸ਼ਤੇਦਾਰ ਜਿਨ੍ਹਾਂ ਨੇ ਤੁਹਾਡੀ ਹੈਲਪ ਕੀਤੀ ਹੈ ਉਹਨਾਂ ਨੂੰ ਨਹੀਂ ਛੱਡਣਾ ਜਿੰਨੇ ਮਰਜ਼ੀ ਵੱਡੇ ਉੱਚੇ ਹੋ ਜਾਓ ਇੱਕ ਚੂਹਾ ਸੀਗਾ ਸੁਨਾਰੇ ਦੀ ਦੁਕਾਨ 'ਚ ਵੜ ਗਿਆ ਚਲੋ ਮੈਂ ਥੋੜਾ ਜਿਆਦਾ ਕੁੜੀਆਂ ਵਾਸਤੇ ਅਪਡੇਟ ਕਰ ਦਾਂ ਜੁਐਲਰੀ ਸ਼ਾਪ 'ਚ ਵੜ ਗਿਆ ਹੀਰਾ ਖਾ ਗਿਆ ਹੀਰਾ ਹੀਰਾ ਨਿਕਲ ਗਿਆ ਉਹਨੂੰ ਪਤਾ ਲੱਗ ਗਿਆ ਦੁਕਾਨਦਾਰ ਨੂੰ ਵੀ ਹੀਰਾ ਖਾ ਗਿਆ ਮਹਿੰਗਾ ਹੀਰਾ ਸੀ ਖਾ ਗਿਆ ਹੀਰਾ ਖਾ ਕੇ ਸਾਹਮਣੀ ਉਹਦੇ ਖੁੱਡ ਚ ਵੜ ਗਿਆ ਉਹਨੇ ਖੁੱਡ ਪਟਵਾਈ ਥੱਲੇ 100 150 ਚੂਹਾ ਬੈਠਾ ਉਹ ਕਹਿੰਦਾ ਮੈਂ ਜੋਰੀ ਆ ਮੈਂ ਹੀਰੇ ਨੂੰ ਤਾਂ ਪਛਾਣ ਸਕਦਾ ਮੈਂ ਚੂਹਾ ਕਿਵੇਂ ਪਛਾਣਾ ਹੁਣ ਕੀ ਦੀ ਕੀ ਦੀ ਟੱਡ ਚ ਐ ਉਹਨੇ ਚੂਹਿਆਂ ਵਾਲਾ ਬੁਲਾਇਆ ਕੋਈ ਸਪੈਸ਼ਲਿਸਟ ਇਹ ਇਹਨਾਂ ਚੋਂ ਇੱਕ ਦੇ ਵਿੱਚ ਮੇਰਾ ਹੀਰਾ ਹੈ ਦੱਸ ਸਕਦਾ ਉਹ ਕਹਿੰਦਾ ਉਹ ਜਿਹੜਾ ਸੱਜੇ ਪਾਸੇ ਕੱਲੇ ਹੀ ਨੱਚੀ ਜਾਂਦਾ ਨਾ ਸਾਰੇ ਤੁਹਾਡਾ ਧੋਕੇ ਇਹਨੂੰ ਫੜ ਲਾ ਉਹਨੂੰ ਫੜ ਲਿਆ ਢਿੱਡ ਚੀਰਿਆ ਹੀਰਾ ਨਿਕਲਿਆ ਉਹ ਕਹਿੰਦਾ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨਿਆਂ ਚੋਂ ਵੀ ਹੀਰਾ ਇਹਦੇ ਕੋਲੇ ਆ ਉਹ ਕਹਿੰਦਾ ਜਦੋਂ ਚੂਹਿਆਂ ਕੋਲੇ ਜਾਂ ਸਮਝ ਲਓ ਵੀ ਜਿਹੜੇ ਡਿਜ਼ਰਵ ਨਹੀਂ ਕਰਦੇ ਉਹਨਾਂ ਕੋਲੇ ਅਚਾਨਕ ਅਮੀਰੀ ਆ ਜੇ ਨਾ ਸਭ ਤੋਂ ਪਹਿਲਾਂ ਉਹਦੇ ਕਬੀਲੇ ਨੂੰ ਛੱਡ ਦਿਆ ਉਹ ਬਸ ਉਹ ਚੂਹਾ ਰਲੇ ਹੀ ਨਹੀਂ ਉਹਨਾਂ ਨਾਲ ਕਹਿੰਦਾ ਤੂੰ ਪਰਾਂ ਹੋਇਓ ਮੇਰੇ ਕੋਲੇ ਹੀਰਾ ਹੈ ਜੇ ਕਿਤੇ ਵਿੱਚ ਬੈਠਾ ਰਹਿੰਦਾ ਵੱਜ ਜਾਂਦਾ ਉਹ ਅਪਣੇ ਵੀ ਅਹੀਂ 4 ਪੈਸੇ ਆ ਜਾਣ ਪਹਿਲਾਂ ਗਵੰਡੀਆਂ ਨਾਲ ਲੜਦੇ ਆਪਾਂ ਤੂੰ ਕੌਣ ਆ ਬੂਆ ਕੌਣ ਹੁੰਦੀ ਆ ਮਾਸੜ ਕੌਣ ਹੁੰਦਾ ਮੈਂ ਕਹਿੰਦਾ ਅੱਜ ਤੁਹਾਨੂੰ ਤੁਸੀਂ ਦੇਸ਼ ਦੀ ਮੇਰੇ ਦੇਸ਼ ਦਾ ਫਿਊਚਰ ਹੋ ਬਹੁਤ ਵੱਡੇ ਵੱਡੇ ਆਉਧਿਆਂ ਤੇ ਜਾਣਾ ਤੁਸੀਂ ਜਦੋਂ ਵੱਡੇ ਹੋਗੇ ਨਾ ਉਨੇ ਨੀਵੇਂ ਹੋ ਜਿਓ ਬਸ ਜਦੋਂ ਤੁਸੀਂ ਫਾਲੇ ਨੀਵੇਂ ਆ ਰੁੱਖਾਂ ਨੂੰ ਲੱਗਦੇ ਸਿੰਬੜਾ ਤੂੰ ਮਾਰ ਨਾ ਕਰੀ ਜਦੋਂ ਤੁਸੀਂ ਨੀਵੇਂ ਹੋ ਕੇ ਪਿੰਡ ਜਾਓਗੇ ਰਿਸ਼ਤੇਦਿਆਂੇ ਜਾਓਗੇ ਤੁਹਾਡੀ ਇੱਜ਼ਤ ਹੋਰ ਵਧੂਗੀ ਜੇ ਆਕਰ ਕੇ ਜਾਓਗੇ ਉਹ ਕਹਿੰਦੇ ਠੀਕ ਹੈ ਪਰ ਆਵਾ ਰਹਿ ਫਿਰ بڑے بڑے ਸੁਕੰਦਰ ਤੁਰਕੇ ਫਿਰਤਾ ਦੁਨੀਆ ਜਿੱਤ ਕੇ ਐਡੀ ਗੜੀ ਗੱਲ ਹੁੰਦੀ ਹੈ ਸੋ ਮੈਂ ਇਹੀ ਕੱਜ ਜੂਤ ਨੂੰ ਮੈਂ ਕਹਿਣਾ ਚਾਹਣਾ ਕਿ ਪੜੋ ਤਰੱਕੀਆਂ ਕਰੋ ਵੱਡੇ ਵੱਡੇ ਕੰਪੀਟੀਸ਼ਨ ਦੇ ਐਗਜ਼ਾਮ ਪਾਸ ਕਰੋ ਪਰ ਨਾਲ ਦੀ ਨਾਲ ਜਰੂਰ ਤੁਹਾਨੂੰ ਸਕਸੈਸ ਮਿਲੂਗੀ ਤੁਹਾਡੇ ਗੁਆਂਢੀ ਤੁਹਾਡੇ ਰਿਸ਼ਤੇਦਾਰ ਆਉਣਗੇ ਬਾਈ ਜੀ ਕਿਹੜਾ ਟੈਸਟ ਦਿੱਤਾ ਸੀ ਜਰੂਰ ਦੱਸੋ ਉਹਨਾਂ ਨੂੰ ਕਿ ਆਹ ਟੈਸਟ ਹੁੰਦਾ ਐ ਇੰਨੀ ਫੀਸ ਐ ਆਹ ਕਿਤਾਬ ਇਥੋਂ ਮਿਲਦੀ ਐ ਤਾਂ ਕਿ ਉਹ ਵੀ ਪਾਸ ਕਰ ਲੇ ਆਪਣੇ ਕੀ ਐ ਆਪਾਂ ਉਲਟਾ ਕੰਮ ਆ ਉਹ ਆਦਮੀ ਬਹੁਤ ਦੁਖੀ ਹੈ ਜਿਸ ਦਾ ਪੜੋਸੀ ਸੁਖੀ ਹੈ ਗਵਾਂਡੀ ਕਾਰ ਲਿਆਵੇ ਲਾਪਾਂ ਨਹੀਂ ਕਹਿੰਦੇ ਵੀ ਮੈਂ ਵੀ ਮਿਹਨਤ ਕਰਕੇ ਇਹ ਤੋਂ ਮਹਿੰਗੀ ਕਾਰ ਲਵਾਂ ਆਪਾਂ ਉਹੀ ਸੋਚਣ ਲੱਗੇ ਨਾ ਹਾਰਨ ਮਾਰ ਕੇ ਲੰਗਦਾ ਚਰੀਟਾ ਪਾਵਾਂਗੇ ਲੈ ਸ੍ਰੀ ਟਪਾ ਵੀ ਦਿੰਦੇ ਆ ਕੋਈ ਇਸੀ ਗੱਲ ਨਹੀਂ ਐ ਲੰਘਦੇ ਲੰਘਦੇ ਪਾ ਦੇ ਦਿੰਦੇ ਕਾਦੀ ਹੈ ਸ੍ਰੀ ਟਪਾਈ ਐ ਨਹੀਂ ਉਹ ਸਾਰਾ ਸਮਾਜ ترقی ਕਰੂਗਾ ਤਾਂ ਪੰਜਾਬ ترقی ਕਰੂਗਾ ਜੇ ਰੰਗਲੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਸਾਰੇ ਪੰਜਾਬ ਚ ਰੰਗ ਭਰਿਆ ਜਾਊਗਾ ਕੋਈ ਜ਼ਿਲ੍ਹਾ ਕੋਈ ਤਹਿਸੀਲ ਜਾਂ ਕੋਈ ਪਿੰਡ ਤੁਸੀਂ ਬਦਰੰਗਾ ਛੱਡ ਨਹੀਂ ਸਕਦੇ ਆ ਤਾਂ ਜੁਨੀਵਰਸਿਟੀ ਇਸ ਤਰ੍ਹਾਂ ਦੀ ਐ ਜਿੱਥੋਂ ਬੜੇ ਬੜੇ ਸਾਇੰਟਿਸਟ ਨਿਕਲਦੇ ਨੇ ਤੇ ਮੈਨੂੰ ਜਦੋਂ ਬੀਸੀ ਸਾਹਿਬ ਨੇ ਜੋੜਾ ਸਾਹਿਬ ਨੇ ਕਿਹਾ ਕਿ ਆਉਣਾ ਹੈ ਮੈਂ ਕਿਹਾ ਮੈਂ ਆ ਜੂੰਗਾ ਜੀ ਹੋਸਾ ਦਾ ਪਹਿਲਾਂ ਵਾਲੇ ਜਿਹੜੇ ਅਫਸਰ ਅਫਸਰ ਨੂੰ ਕਈ ਵਾਰ ਕਹਿਣ ਲੱਗ ਜਾਂਦੇ ਨੇ ਸਰ ਇਸ ਯਹਾਂ ਪੇ ਹਮੇਂ ਜਾਣਾ ਨਹੀਂ ਚਾਹੀਏ ਮੈਂ ਕਿਉਂ ਪਹਿਲੇ ਵਾਲੇ ਮੁੱਖ ਮੰਤਰੀ ਯਹਾਂ ਜਾਂਦੇ ਨਹੀਂ ਥੇ ਮਕਾਬਲਿਸੀਲੀ ਤੋਂ ਪਹਿਲੇ ਵਾਲੇ ਐ ਉਹ ਅਗਰ ਜਾਂਤੇ ਤਾਂ ਹਾਜ ਵਾਲੇ ਨਾ ਹੁੰਦੇ ਫਿਰ ਹਾਂ ਇਹ ਵੀ ਠੀਕ ਆ ਸਰ ਕੋਣੀ ਜਾਣਾ ਚਾਹੀਦਾ ਵੀ ਲੋਕਾਂ ਚ ਕੋਈ ਪ੍ਰੋਟੋਕੋਲ ਹੈ ਵੀ ਇੰਨੇ ਬੰਦੇ ਹੋਣਗੇ ਤਾਂ ਜਾਊਗਾ ਯੂਥ ਬੈਠਾ ਮੇਰੇ ਮੂਰੇ ਕੀ ਪਤਾ ਕਿਨੂੰ ਇੱਕ ਇੱਕ ਪਿੱਕ ਬੰਦੇ ਨੂੰ ਵੀ ਕੋਈ ਗੱਲ ਸਮਝ ਆ ਗਈ ਉਹਦੀ ਜ਼ਿੰਦਗੀ 'ਚ ਬਦਲਾ ਆ ਗਿਆ ਲੈ ਮੇਰੇ ਲਈ ਤਾਂ ਪੁੰਨ ਦਾ ਕੰਮ ਹੈ 101 ਕੰਡ ਪਟਾ ਜਿੰਨਾ ਪੁੰਨ ਲੱਗ ਗਿਆ ਫਿਰ ਸਮਝ ਲਓ ਵੀ ਜੇ ਸਾਡੇ ਵਰਗੇ ਐਸ ਤੋਂ ਲੈਵਲ ਤੇ ਪਹੁੰਚ ਸਕਦੇ ਨੇ ਤੁਸੀਂ ਕੋਈ ਨਹੀਂ ਪਹੁੰਚ ਸਕਦੇ ਵੀ ਜਹਾਜ਼ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ 747 787 350 ਪੈਸੈਂਜਰਸ ਉਹਨਾਂ ਦਾ ਸਮਾਨ ਆਪਣਾ ਵਜ਼ਨ ਲਗਭਗ ਸਵਾ ਲੱਖ ਲੀਟਰ ਤੇਲ ਲੈ ਕੇ ਉਹ ਜਹਾਜ਼ ਉੱਡ ਜਾਂਦਾ ਹੈ ਇੰਨੀ ਤਾਕਤ ਹੁੰਦੀ ਹੈ ਪਰ ਜਦੋਂ ਗੇਟ ਤੇ ਲੱਗਿਆ ਖੜਾ ਹੁੰਦਾ ਏਅਰਪੋਰਟ ਤੇ ਤਾਕਤ ਜ਼ੀਰੋ ਹੁੰਦੀ ਹੈ ਕਿਉਂਕਿ ਜਹਾਜ਼ ਦੇ ਬੈਗ ਗੇਅਰ ਨਹੀਂ ਹੁੰਦਾ ਪਿੱਛੇ ਹੋ ਨਹੀਂ ਸਕਦਾ ਅੱਗੇ ਜਾ ਨਹੀਂ ਸਕਦਾ ਫਿਰ ਇੱਕ ਛੋਟਾ ਜਿਹਾ ਟਰੈਕਟਰ ਆਉਂਦਾ ਉਹ ਨੂੰ ਐਂਜੇ ਕਰਕੇ ਐਂਜੇ ਕਰਕੇ ਐ ਸਿੱਧਾ ਕਰ ਦਿੰਦਾ ਫਿਰ ਜਹਾਜ਼ ਨੂੰ ਰੰਗਵਲੇ ਨਜ਼ਰ ਆ ਜਾਂਦਾ ਉਹ ਟਰੈਕਟਰ ਨੂੰ ਕਹਿੰਦਾ ਧੰਨਵਾਦ ਹੁਣ ਤੂੰ ਪਰਾਂ ਹੋ ਜਾ ਹੁਣ ਮੇਰਾ ਕੰਮ ਹੈ ਇਹ ਅੱਗੇ ਇੰਜਨਾਂ ਤੇ ਡਿਪੈਂਡ ਕਰਦਾ ਜਹਾਜ਼ਦਿਆਂ ਤੇ ਕਿ ਉਹ ਦਿੱਲੀ ਵਾਲੇ ਰਨਵੇ ਤੋਂ ਉੱਡ ਕੇ 14.5 ਘੰਟਿਆਂ ਬਾਅਦ ਸਨ ਫਰਾਂਸਿਸਕੋ ਉਤਰਦਾ ਹੈ ਉਤਰਦਾ ਹੈ ਜਾਂ 35 ਮਿੰਟਾਂ ਬਾਅਦ ਚੰਡੀਗੜ੍ਹ ਉਤਰਦਾ ਹੈ ਇਹਦਾ ਇੰਜਣ ਉੱਤੇ ਡਿਪੈਂਡ ਕਰਦਾ ਹੈ ਪਰ ਮੈਨੂੰ ਆ ਸਾਰੇ ਜਹਾਜ਼ ਨਜ਼ਰ ਆ ਰਹੇ ਨੇ ਇੰਜਨਾਂ 'ਚ ਕੋਈ ਕਮੀ ਨਹੀਂ ਬਸ ਕੋਈ ਟੀਚਰ ਕੋਈ ਪ੍ਰੋਫੈਸਰ ਕੋਈ ਲੈਕਚਰਰ ਕੋਈ ਸਾਇੰਟਿਸਟ ਕੋਈ ਲੀਡਰ ਇਹਨਾਂ ਨੂੰ ਟਰੈਕਟਰ ਬਣ ਕੇ ਇਹਨਾਂ ਸਿੱਧੇ ਕਰਦੇ ਬਾਸ ترقی آپ ہی کر لین اور کسی جائے کرو کہ وہ دیکھو کتنا بڑا بن گیا اس کے پاس دیکھو کتنا پیسہ ہے انہاں گلوں چ نہ پیا کرو اپنے آپ نے دیکھا کرو آڈے دی قسمت ٹوٹنا لکھیا ہے آنڈے نے ٹوٹنی ٹوٹنا پر جی آنڈا بارلی فورس نہ ٹھیک ہے ਤਉਹਦੀ ਅੰਦਰਲੀ ਜ਼ਿੰਦਗੀ ਖਤਮ ਪਰ ਉਹ ਹੀ ਅੰਡਾ ਜੀ ਅੰਦਰਲੀ ਫੋਰਸ ਨਾ ਟੁੱਟਦਾ ਤੇ ਜ਼ਿੰਦਗੀ ਸ਼ੁਰੂ ਅੰਦਰੋਂ ਅੰਦਰੋਂ ਆਪਣੇ ਅੰਦਰੋਂ ਆਪਣੇ ਅੰਦਰੋਂ ਫੁੱਟੋ ਕਿ ਮੈਂ ਕੌਣ ਹਾਂ ਔਰ ਫਲਾਣੇ ਨੇ ਕਰਤਾ ਮੈਂ ਕਿਉਂ ਨਹੀਂ ਕਰ ਸਕਦਾ ਮੈਂ ਕਿਤੇ ਸਕੂਲ ਚ ਗਿਆ ਤੇ ਚੁੰਨੀ ਲਾਂਡਰਾਂ ਕੋਲੇ ਆਵੇਂ ਜਾਂਦੇ ਜਾਂਦੇ ਮੈਂ ਰੁਕ ਗਿਆ ਕਿਤੇ ਸਕੂਲ ਚ 7ਵੇਂ 8ਵੇਂ ਵਾਲੀ ਕਲਾਸ ਸੀਗੀ ਮੈਂ ਪੁੱਛਣ ਲੱਗਿਆ ਬੱਚਨ ਕੀ ਬਣੇਗਾ کوئی کڑی دی میں تا جی آئی پی ایس بنوں گی کوئی منڈا کہ میں ڈاکٹر بنوں گا کوئی کہن کہ میں انجینئر بنوں گا ایک اٹھا میں کی بنے گا کہن کہ مکھی بنوں گا ہی میں کہا اچھا بدیا سوچ ہے میں کہا پر میں اٹھویں چ پڑھدہ حجی حجی تو کسی پارٹی نو جوائن کریں گا پھر وہ تو بعد دی سیوا کرنی پاؤ گی پھر پارٹی تینو چنوں گی یہ بندہ جنگ ہے پھر جتے گا پھر کتے جا کے بنے گا تک تھوڑے لمبا نہیں پہا ٹائم کوئی گل نہیں کرنا ہونا جو تجھے ہے گیا پھر میں <laughs> کانفیڈنس ماننے گیا یار اس بندے تھا میں کہا کمال ہے پر سوچے تھا صحیح ہے نا انہیں عبدالکلام جی کہندے ہیں ਸਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ ਸਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ ਨੀਂਦ ਵਾਲਾ ਸੁਪਨਾ ਤਾਂ ਅਗਲੇ ਦਿਨ ਲਗਭਗ ਭੁੱਲੀ ਜਾਂਦੇ ਆ ਵੀ ਸੁਪਨਾ ਆਇਆ ਸੀ ਬਾਕੀ ਪਤਾ ਨਹੀਂ ਕੀ ਸੀ ਕਿਹੜਾ ਐਂਜੇ ਸੀ ਬਸ ਪਰ ਜਿਹੜੇ ਜਾਗਣ ਵਾਲੇ ਸੁਪਨੇ ਆ ਨਾ ਉਹ ਤੁਹਾਨੂੰ ਕੰਮ ਕਰਦੇ ਆ ਵੀ ਆਹ ਸੁਪਨੇ ਐਂ ਬਣਨੇ ਇੱਥੇ ਜਾਣਾ ਜਾਓ ਆਪਰਚੂਨਿਟੀਜ਼ ਆਰ देयर ਪੂਰੀ ਦੁਨੀਆ ਖੁੱਲ ਗਈ ਜਾਓ ਜਿੱਥੇ ਮਰਜੀ ਜਾਓ ਮੈਂ ਐਸੇ ਐਸੇ ਸੜਕ ਤੇ ਮੈਂ ਆਉਂਦਾ ਹੋਇਆ ਅੱਜ ਸੋਚਦਾ ਸੀ ਆ ਜਿਹੜੀ ਸੜਕ ਹੈ ਆਪਣਾ ਅਗਰ ਨਗਰ ਤੋਂ ਮੈਂ ਇਸੇ ਸੜਕ ਤੇ ਚੇਤਕ ਸਕੂਟਰ ਤੇ ਆਪਦੀਆਂ ਕੈਸਟਾਂ ਲੈ ਕੇ ਜਾਂਦਾ ਰਿਹਾ ਮਤਲਬ ਡੱਬਾ ਲੈ ਕੇ ਸਭੀ ਜੀ ਬੈਠੇ ਇਹ ਸਾਡੇ ਡਿਜ਼ਾਈਨ ਬਣਾਉਂਦੇ ਹੁੰਦੇ ਸੀ ਸਤੰ ਦਾ ਜਿਹੜਾ ਅੱਜ ਕੱਲ ਤਾਂ ਕੰਪਿਊਟਰ ਨਾਲ ਬਣਨ ਲੱਗ ਗਏ ਇਹ ਉਹਦੋਂ ਕੈਂਚੀ ਨਾਲ ਕਰਦੇ ਸੀ ਕੰਮ ਤੇ ਮੈਂ ਸਾਰੇ ਕਲਾਕਾਰ ਭਰਾ ਮੇਰੇ ਜਾਂ ਜਿੰਨੇ ਵੀ ਮੇਰੇ ਪੁਰਾਣੇ ਸਾਥੀ ਮੈਂ ਸਾਰਿਆਂ ਅੱਛਾ ਜਦੋਂ ਪਿੰਡ ਜਾਣਾ ਮੈਂ ਪਿੰਡ ਵਾਲਿਆਂ ਨੂੰ ਨਾਮ ਲੈ ਕੇ ਬੁਲਾਉਂ ਜਗਰਾਜ ਕਿਵੇਂ ਐ ਬਲਵੀਰ ਤੇਰਾ ਕੀ ਹਾਲ ਹੈ ਪਰਵਾਹ ਦਾ ਠੀਕ ਐ ਉਹ ਭੋਲੇ ਕਿਵੇਂ ਐ ਤੂੰ ਠੀਕ ਐ ਸਖਦੇਵ ਹੋਰ ਕੀ ਹਾਲ ਐ ਉਹ ਮੈਨੂੰ ਕਹਿੰਦੇ ਤੂੰ ਸਾਨੂੰ ਯਾਰ ਹਜੇ ਵੀ ਜਾਣਦਾ ਹੈ ਮੈਂ ਕਿਹਾ ਵੀ ਇਹਦਾ ਮਤਲਬ ਕੀ ਹੋ ਗਿਆ ਉਹ ਕਹਿੰਦਾ ਯਾਰ ਬੰਦਾ ਜਦੋਂ ਵੱਡਾ ਬਣ ਜਾਂਦਾ ਨਾ ਉਹ ਪੁਰਾਣਿਆਂ ਨੂੰ ਭੁੱਲ ਜਾਂਦਾ ਉਹ ਵੀ ਠੀਕ ਨੇ ਉਹ ਸਹੀ ਨੇ ਮੈਂ ਕਹਿੰਦਾ ਨਹੀਂ ਯਾਰ ਮੈਂ ਤੁਹਾਨੂੰ ਹਜੇ ਵੀ ਜਾਣਦਾ ਤੂੰ ਜਿੱਥੇ ਮਰਜੀ ਆਉਦਿਆਂ ਤੇ ਪਹੁੰਚ ਜਾਓ ਵੱਡੇ ਵੱਡੇ ਆਉਦਿਆਂ ਤੇ ਪਹੁੰਚ ਜਾਓ ਮੈਂ ਦੁਆ ਵੀ ਕਰਦਾ ਤੁਸੀਂ ਬਹੁਤ ਤਰੱਕੀਆਂ ਕਰੋ ਪਰ ਛੋਟਿਆਂ ਨੂੰ ਨਾ ਭੁੱਲਿਓ ਤੁਸੀਂ ਦੇਖਦੇ ਆਉਂਗੇ ਪਿੱਪਲ ਬੋੜ ਪਿੰਡਾਂ ਜਾਂਦੇ ਆਪਾਂ ਸੜਕਾਂ ਤੇ ਜਾਂਦੇ ਆ ਉਹ ਖੜੇ ਨੇ ਦੂਡ ਦੂਡ 150 ਸਾਲ ਤੋਂ ਖੜੇ ਨੇ ਬੜੀਆਂ ਨੇਹਰੀਆਂ ਬੜੇ ਤੂਫਾਨ ਚੱਲੇ ਪਰ ਖੜੇ ਨੇ ਤੇ ਜਿਹੜੇ ਗਮਲਿਆਂ ਵਾਲੇ ਨੇ ਨਾਲੇ ਗਮਲਾ ਤੋੜ ਦਿੰਦੇ ਆ ਥੋੜੀ ਜਿਹੀ ਹਵਾ ਨਾਲ ਨਾਲੇ ਆਪ ਟੁੱਟ ਜਾਂਦੇ ਆ ਪਿੱਪਲਾ ਬੋੜਾਂ ਦਾ ਖੜਨ ਦਾ ਕਾਰਨ ਇਹੀ ਹੈ ਕਿ ਉਹਨਾਂ ਦੀਆਂ ਜੜਾਂ ਧਰਤੀ ਨਾਲ ਜੁੜੀਆਂ ਹੋਈਆਂ ਨੇ ਬੇਸਿਕ ਸੋ ਇਸ ਕਰਕੇ ਪਿੱਪਲ ਗੋੜ ਬਣਨਾ ਹੈ ਗਮਲੇ ਵਾਲੇ ਦਰਖਤ ਨਹੀਂ ਬਣਨਾ ਆਪਣੇ ਇੰਨੀ ਦੂਰ ਨਾ ਜਾਓ ਕਿ ਤੁਸੀਂ ਆਪਣੇ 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 ਵਾਲਿਆਂ ਨੂੰ ਵੀ ਭੁੱਲ ਜاؤ ਇੱਕ ਇੱਕ ਬੰਦੇ ਦੇ ਘਰੇ ਬਿੱਲੀ ਆ ਗਈ ਬਿੱਲੀ ਦੁੱਧ ਝੂਠਾ ਕਰਨ ਲੱਗ ਗਈ ਭਾਂਡੇ ਝੂਠੇ ਕਰਨ ਲੱਗ ਅਗਲੇ ਦਿਨ ਉਹ ਬੜਾ ਗੁੱਸੇ ਹੋ ਗਿਆ ਅਗਲੇ ਮੁੰਡੇ ਨੂੰ ਕਹਿੰਦਾ ਪੁੱਤੇ ਬਿੱਲੀ ਬਹੁਤ ਤੰਗ ਕਰਨ ਲੱਗੀ ਮੈਂ ਇਹਨੂੰ ਹੁਣ ਛੱਡ ਕੇ ਆਣਾ ਉਹਨੇ ਬਿੱਲੀ ਥੈਲੇ ਚ ਪਾਈ ਪਰਾਂ ਛੱਡਿਆ ਬੋੜਾ ਬਾਚਾ ਆਇਆ ਬਿੱਲੀ ਪਹਿਲਾਂ ਆ ਗਈ ਕਹਿੰਨੇ ਬੋੜਾ ਕਹਿੰਦਾ ਫੇਰ ਆ ਗਈ ਯਾਰੇ ਕੋਈ ਲਾ ਲੀ ਕੱਲ ਨੂੰ ਫੇਰ ਫੜੋ ਇਹਨੂੰ ਅਗਲੇ ਦਿਨ ਫੇਰ ਫੜਿਆ ਬਿੱਲੀ ਨੂੰ ਥੈਲੇ ਚ ਪਾਈ ਹੋਰ ਦੂਰ ਛੱਡਿਆ ਗੱਲ ਫੇਰ ਉਹੀ ਬਿੱਲੀ ਪਹਿਲਾਂ ਆ ਗਈ ਬੁੜਾ ਬਾਅਦ ਚ ਪਹੁੰਚਿਆ ਬੁੜੇ ਨੂੰ ਗੁੱਸਾ ਆਇਆ ਕਹਿੰਦਾ ਅੱਛਾ ਐ ਕਰਦੀ ਐ ਕਹਿੰਦਾ ਅੱਜ ਮੈਂ ਇਹਨੂੰ ਇੰਨੀ ਦੂਰ ਛੱਡ ਕੇ ਆਉਂਗਾ ਦੇਖ ਲੈ ਯਾ ਪੋਤੈ ਨੂੰ ਤੀਜੇ ਦਿਨ ਫੜੀ ਫੈਲੇ ਚ ਪਾਈ ਬਹੁਤ ਜ਼ਿਆਦਾ ਦੂਰ ਛੱਡਾਇਆ ਬਿੱਲੀ ਨੂੰ ਕਾਂਟੇ ਕੇ ਬਾਅਦ ਆਵਦੇ ਮੁੰਡੇ ਨੂੰ ਫੋਨ ਕੀਤਾ ਉਹ ਬੁੜੇ ਨੇ ਕਹਿੰਦਾ ਪੁੱਤ ਕਿੱਥੇ ਆਇਆ ਕਹਿੰਦਾ ਬਾਪੂ ਜੀ ਘਰੇ ਹੀ ਆ ਕਹਿੰਦਾ ਬਿੱਲੀ ਪਹੁੰਚ ਗਈ ਕਹਿੰਦਾ ਹਾਂ ਬਾਪੂ ਜੀ ਬਿੱਲੀ ਤਾਂ ਅੱਧਾ ਘੰਟਾ ਹੋ ਗਿਆ ਪਹੁੰਚ ਗਈ ਕਹਿੰਦਾ ਫਿਰ ਪੁੱਤ ਬਿੱਲੀ ਨੂੰ ਭੇਜ ਮੈਂ ਭੁੱਲਿਆ ਫਿਰ ਦਾ ਰਾਹ ਕਰਦਾ ਐਨੀ ਦੂਰ ਨਾ ਜਾਓ ਕਿ ਆਪਦਾ ਹੀ ਘਰ ਭੁੱਲ ਜਉ ਯਾਰ ਅਸਲੀ ਮੁੱਦੇ ਤੋਂ ਨਾ ਪਟਕੋ ਯਾਰ ਐਨੀ ਦੂਰ ਨਾ ਜਾਓ ਕਿ ਆਪਦਾ ਹੀ ਘਰ ਬਿੱਲੀ ਤੋਂ ਭਾਲਣਾ ਪੈ ਜੇ ਕਿ ਮੈਨੂੰ ਲੈ ਜਾ ਹੋਰ ਮੈਂ ਕੀ ਕਹਾਂ ਠੀਕ ਹੈ ਜਾਂਦੇ ਵਾਸਤੇ ਰੋ ਲੋਗੋਂ ਕੋ ਅਕਸਰ ਕਹਤੇ ਸੁਨਾ ਹੈ لوگوں کو اکثر کہتے سنا ہے جندہ رہے تو پھر ملیں گے لیکن اس پنجابی دل نے کہا ہے ملتے رہے تو جندہ رہیں گے بہت بہت مہربانی جون دے رہو آباد رہو زندہ باد رہو دھنواد ستری کال کر کم <applause> کرم جیت گاؤں ہے کرم جیت آ جا ਸੰਤਰਾ ਮੁਦਾਸੀ ਸਾਡੇ ਇਲਾਕੇ ਦੇ ਰਾਏ ਸਰਪਿੰਡਾ ਬਨਾਲੇ ਦੇ ਨੇੜੇ ਬੜੇ ਕਮਾਲ ਦੇ ਸ਼ਾਇਰ ਹੋਇਆ ਮੈਂ ਤੇ ਕਰਮਜੀਤ ਜਦੋਂ ਯੂਥ ਫੈਸਟੀਵਲਾਂ ਜਾਂਦੇ ਸੀ ਜੱਜ ਸਾਹਿਬਾਨ ਤਾਂ ਕਰ ਬੈਠੇ ਨੇ ਤਾਂ ਸਾਡਾ ਮੁਕਾਬਲਾ ਕਿਹਦੇ ਨਾਲ ਹੁੰਦਾ ਸੀ ਇਹ ਵੀ ਦੱਸ ਦਿਨਾ ਹੁਣ ਸੰਤਰਾ ਮੁਦਾਸੀ ਦੀ ਬੇਟੀ ਕੀਰਤਨ ਉਦਾਸੀ ਉਹ ਵੀ ਉਹੀ ਗਾਉਂਦੀ ਸੀ ਪਰ ਥੋੜਾ ਜਿਹਾ ਤਾਂ ਫਿਰ ਅੱਜ ਮਿਲ ਹੀ ਜਾਂਦਾ ਵੀ ਉਹਦੀ ਬੇਟੀ ਹੈ ਅਸੀਂ ਹੱਥਈ ਜ਼ਰਾ ਹਾਰ ਜਾਂਦੇ ਸੀ ਫਿਰ ਅਸੀਂ ਕਿਹਾ ਯਾਰ ਥੋੜਾ ਜਿਹਾ ਰਿਹੈਸਲ ਕਰੀਏ ਵੀ ਕਰਮਜੀਤ ਨੂੰ ਇਹਨੂੰ ਆਪਾਂ ਦੋਨੇ ਗਾਉਣ ਲੱਗੇ ਤਾਂ ਕਿ ਇਹਦੇ ਚ ਤਰਜ ਦੇ ਵਿੱਚ ਵੀ ਤੇ ਸਾਰਾ ਠੀਕ ਰਵੇ ਜੱਜ ਸਾਹਿਬਾਨ ਆਪਾਂ ਨੰਬਰ ਦੇ ਦਿਆਂ ਅਸੀਂ ਮਤਭੱਤ ਗਾਉਣ ਲਈ ਮੈਂ ਹੁਣ ਮੁੱਖ ਮੰਤਰੀ ਆ ਮੈਂ ਗਾਉਂਦਾ ਚੰਗਾ ਲੱਗਦਾ ਯਾਰ ਕਰਮਜੀਤ ਤੂੰ ਗਾ ਲੈ ਯਾਰ ਤੂੰ ਗਾ ਲੈ ਅੱਠੇ ਗਾਉਣੇ ਹੈਂ ਵੇ ਵਾਗਰੂ ਵਾਗਰੂ ਕਾਨੂੰ ਛੇੜੇ ਛੇੜਦੇ ਉਹ ਮੁੜ ਕੇ ਉਹ ਰੋਦੀ ਤੇ ਨਾਲੇ ਕਹਿਣਾ ਦੇਖੋ ਜੀ ਤਾ ਜੀ ਤਾ ਜੀ ਆਏ ਆ ਜੀ ਤਾ ਆਏ ਕਹੀ ਜਾਣ ਦੋ ਚਲ ਆ ਜਾ ਤੁਸੀਂ ਆਮ ਅਲੰਗੋ ਤੁਸੀਂ ਇਧਰ ਮਾਂ ਦਰਤੀ ਏ ਤੇਰੀ ਗੋਦ ਨੂੰ ਚਨ ਹੋਰ रजा कमेड़े तूं मगदा रही वे सूरजा कमीअ वेड़े जिथे तंग न समण तंगिय नू जिथे मिलण अंगूठे संगिय नू जिथे वरसे कंगिय नू அக்கிய தூதார சூர கமியே தூத ர சூர கமியே டக்கிய பீரிய ஜமனா ப करे हेठि पंजी बापूे करजे सूत पुत जमदे तूं माउ खे भरदिय असमान जडेरे तूं मगदारेही वे सूरजा कमिय तूं मगदारेही वे सूरजा कमिया